ਕੋਈ ਗੁਣ ਨਹੀਂ ਅਸਾਂ ਦੇ ਵਿੱਚ ਦਾਤਿਆ, ਸੱਚੀ ਗੱਲ ਅਸੀਂ ਔਗਣਾਂ ਦੇ ਪਰੇ ਹਾਂ। ਮਾਣ ਰੱਖ ਲੋ ਨਿਮਾਣਿਆਂ ਦਾ ਸ਼ਹਿਨਸ਼ਾਹ, ਝੋਲੀ ਅੱਡ ਦਰਬਾਰ ਤੇਰੇ ਖੜੇ ਹਾਂ। ਮਾਣ ਰੱਖ ਲੋ ਨਿਮਾਣਿਆਂ ਦਾ ਸ਼ਹਿਨਸ਼ਾਹ, ਝੋਲੀ ਅੱਡ ਦਰਬਾਰ ਤੇਰੇ ਖੜੇ ਹਾਂ। ਗੱਲਾਂ ਬਾਤਾਂ ਨਾਲ ਅਸੀਂ ਚੰਗੇ ਬਣਦੇ, ਪਰ ਚੰਗਾ ਸਾਡਾ ਚੱਜ ਤੇ ਅਚਾਰ ਨਾ।
ਪੱਲਾ ਬਦੀਆਂ ਦਾ ਅਸੀਂ ਨਹੀਂਓ ਛੱਡਦੇ, ਪੱਲਾ ਬਦੀਆਂ ਦਾ ਅਸੀਂ ਨਹੀਂਓ ਛੱਡਦੇ, ਚੰਗੇ ਕਰਮਾਂ ਨਾਲ ਅਸਾਂ ਦਾ ਪਿਆਰ ਨਾ।
ਗੱਲਾਂ ਬਾਤਾਂ ਨਾਲ ਅਸੀਂ ਚੰਗੇ ਬਣਦੇ, ਪਰ ਚੰਗਾ ਸਾਡਾ ਚੱਜ ਤੇ ਅਚਾਰ ਨਾ।
ਪੱਲਾ ਬਦੀਆਂ ਦਾ ਅਸੀਂ ਨਹੀਂਓ ਛੱਡਦੇ, ਚੰਗੇ ਕਰਮਾਂ ਨਾਲ ਅਸਾਂ ਦਾ ਪਿਆਰ ਨਾ।
ਵਿੱਚ ਘੁੰਮਣ ਕੇਰੀ ਦੇ ਫਸੇ ਦਾਤਿਆ, ਵਿੱਚ ਘੁੰਮਣ ਕੇਰੀ ਦੇ ਫਸੇ ਦਾਤਿਆ, ਅਸੀਂ ਬੇੜੀ ਹੰਕਾਰ ਵਾਲੀ ਚੜੇ ਹਾਂ। ਮਾਣ ਰੱਖ ਲੋ ਨਿਮਾਣਿਆਂ ਦਾ ਸ਼ਹਿਨਸ਼ਾਹ, ਝੋਲੀ ਅੱਡ ਦਰਬਾਰ ਤੇਰੇ ਖੜੇ ਹਾਂ। ਮਾਣ ਰੱਖ ਲੋ ਨਿਮਾਣਿਆਂ ਦਾ ਸ਼ਹਿਨਸ਼ਾਹ, ਝੋਲੀ ਅੱਡ ਦਰਬਾਰ ਤੇਰੇ ਖੜੇ ਹਾਂ। ਤੇਰੀ ਬਾਣੀ ਏ ਇਲਾਹੀ ਸੱਚੇ ਪਾਤਸ਼ਾਹ, ਤੇਰੀ ਬਾਣੀ ਏ ਇਲਾਹੀ ਸੱਚੇ ਪਾਤਸ਼ਾਹ, ਸੱਚੇ ਮਨ ਨਾ ਮਨੁੱਖ ਜਿਹੜਾ ਗਾਵਦਾ।
ਮੁਖ ਉਜਲਾ ਤੇ ਜੀਵਨ ਸਵਾਰਦੀ, ਮੁਖ ਉਜਲਾ ਤੇ ਜੀਵਨ ਸਵਾਰਦੀ, ਉਹਨੂੰ ਜਮਾ ਵਾਲਾ ਗੇੜ ਨਾ ਸਤਾਵਦਾ।
ਤੇਰੀ ਬਾਣੀ ਏ ਇਲਾਹੀ ਸੱਚੇ ਪਾਤਸ਼ਾਹ, ਸੱਚੇ ਮਨ ਨਾ ਮਨੁੱਖ ਜਿਹੜਾ ਗਾਵਦਾ।
ਹੋ ਮੁਖ ਉਜਲਾ ਤੇ ਜੀਵਨ ਸਵਾਰਦੀ, ਉਹਨੂੰ ਜਮਾ ਵਾਲਾ ਗੇੜ ਨਾ ਸਤਾਵਦਾ।
ਪੱਲਾ ਫੜਿਆ ਈ ਅਸਾਂ ਬੁਰਿਆਈ ਦਾ, ਪੱਲਾ ਫੜਿਆ ਈ ਅਸਾਂ ਬੁਰਿਆਈ ਦਾ, ਬਾਬਾ ਅਸੀਂ ਚੰਗਿਆਈਆਂ ਨਾਲ ਲੜੇ ਹਾਂ। ਮਾਣ ਰੱਖ ਲੋ ਨਿਮਾਣਿਆਂ ਦਾ ਸ਼ਹਿਨਸ਼ਾਹ, ਝੋਲੀ ਅੱਡ ਦਰਬਾਰ ਤੇਰੇ ਖੜੇ ਹਾਂ। ਮਾਣ ਰੱਖ ਲੋ ਨਿਮਾਣਿਆਂ ਦਾ ਸ਼ਹਿਨਸ਼ਾਹ, ਝੋਲੀ ਅੱਡ ਦਰਬਾਰ ਤੇਰੇ ਖੜੇ ਹਾਂ। ਸੁੱਤ ਕਰਦਾ ਅਨੇਕਾਂ ਭੁੱਲਾਂ ਦਾਤਿਆ, ਤੇ ਸੁੱਤ ਕਰਦਾ ਅਨੇਕਾਂ ਭੁੱਲਾਂ ਦਾਤਿਆ, ਤੇ ਪਿਤਾ ਕੂਰ ਕੱਪ ਉਹਨੂੰ ਸਮਝਾ ਲਵੇ। ਦੇਵੇ ਬਖਸ਼ ਗੁਨਾਹ, ਦੇਵੇ ਬਖਸ਼ ਗੁਨਾਹ ਸਾਰੇ ਉਸ ਦੇ, ਤੇ ਕਰ ਪਿਆਰ ਫਿਰ ਛਾਤੀ ਨਾਲ ਲਾ ਲਵੇ। ਸੁੱਤ ਕਰਦਾ ਅਨੇਕਾਂ ਭੁੱਲਾਂ ਦਾਤਿਆ, ਪਾਪ ਕੂਰ ਕਾਪੀ ਉਹਨੂੰ ਸਮਝਾ ਲਵੇ।
ਦੇਵੇ ਬਖਸ਼ ਗੁਨਾਹ ਸਾਰੇ ਉਸ ਦੇ, ਕਰ ਪਿਆਰ ਫੇਰ ਛਾਤੀ ਨਾਲ ਲਾ ਲਵੇ।
ਤੇਰੇ ਬਾਝ ਨੀ ਸਹਾਰਾ ਕੋਈ ਦਿਸਦਾ, ਤੇਰੇ ਬਾਝ ਨੀ ਸਹਾਰਾ ਕੋਈ ਦਿਸਦਾ, ਅਸੀਂ ਹੰਗਤਾ ਦੀ ਨਦੀ ਵਿੱਚ ਹੜੇ ਹਾਂ। ਮਾਣ ਰੱਖ ਲੋ ਨਿਮਾਣਿਆਂ ਦਾ ਸ਼ਹਿਨਸ਼ਾਹ, ਝੋਲੀ ਅੱਡ ਦਰਬਾਰ ਤੇਰੇ ਖੜੇ ਹਾਂ। ਮਾਣ ਰੱਖ ਲੋ ਨਿਮਾਣਿਆਂ ਦਾ ਸ਼ਹਿਨਸ਼ਾਹ, ਝੋਲੀ ਅੱਡ ਦਰਬਾਰ ਤੇਰੇ ਖੜੇ ਹਾਂ।
ਹੋਰ ਟੁੱਟ ਗਈਆਂ ਆਸਾਂ ਤੇ ਆਸਰੇ, ਹੋਰ ਟੁੱਟ ਗਈਆਂ ਆਸਾਂ ਅਤੇ ਆਸਰੇ, ਹੋਰ ਟੁੱਟ ਗਈਆਂ ਆਸਾਂ ਤੇ ਆਸਰੇ, ਤੇਰਾ ਦਰ ਹੀ ਨਤਾਣਿਆਂ ਦਾ ਤਾਣ ਹੈ।
ਤੂੰ ਹੀ ਓਟ ਹੈ ਨਿਓਟਿਆਂ ਦੀ ਗੁਰੂ ਜੀ, ਤੂੰ ਹੀ ਓਟ ਹੈ ਨਿਓਟਿਆਂ ਦੀ ਗੁਰੂ ਜੀ, ਤੇਰੇ ਉੱਤੇ ਬੜਾ ਮੌਜੀਆਂ ਨੂੰ ਮਾਣ ਹੈ।
ਪ੍ਰੀਤ ਪਿੰਦੇ ਸੰਧੂ ਲਾ ਲਓ ਹੁਣ ਚਰਨੀ, ਪ੍ਰੀਤ ਸੰਧੂ ਪਿੰਦੇ ਲਾ ਲਓ ਹੁਣ ਚਰਨੀ, ਦਾਤਾ ਆਣ ਕੇ ਸ਼ਰਨ ਤੇਰੀ ਪਰੇ ਹਾਂ। ਮਾਣ ਰੱਖ ਲੋ ਨਿਮਾਣਿਆਂ ਦਾ ਸ਼ਹਿਨਸ਼ਾਹ,
ਝੋਲੀ ਅੱਡ ਦਰਬਾਰ ਤੇਰੇ ਖੜੇ ਹਾਂ।
ਮਾਣ ਰੱਖ ਲੋ ਨਿਮਾਣਿਆਂ ਦਾ ਸ਼ਹਿਨਸ਼ਾਹ,
ਝੋਲੀ ਅੱਡ ਦਰਬਾਰ ਤੇਰੇ ਖੜੇ ਹਾਂ।
ਝੋਲੀ ਅੱਡ ਦਰਬਾਰ
ਤੇਰੇ ਖੜੇ ਹਾਂ।
ਝੋਲੀ ਅੱਡ ਦਰਬਾਰ
ਤੇਰੇ ਖੜੇ ਹਾਂ।
ਹੋ।
ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ।